ਅਮ੍ਰਿਤਪਾਲ ਸਿੰਘ ਦਾ ਪਰਿਵਾਰ ਉਸ ਦੀ ਰਿਹਾਈ ਚਾਹੁੰਦਾ। ਅਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਕੁਝ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਆਈਆਂ, ਖਾਲਿਸਤਾਨ ਦੇ ਵਿਰੋਧ ਦੇ ਵਿੱਚ ਵੀ ਆਈਆਂ, ਜਿਨ੍ਹਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ, ਕਿਉਂਕਿ ਉਹ ਲੈਵਲ ਨਹੀਂ ਹੁੰਦਾ ਉਹ ਵਾਲਾ ਪੜ੍ਹਾਈ ਦਾ, ਗਿਆਨ ਦਾ, ਸੰਘਰਸ਼ ਦਾ, ਉਹ ਸਟਰਗਲ ਉਹਨਾਂ ਨੂੰ ਨਹੀਂ ਪਤਾ। ਉਹ ਸਿੱਧੇ ਸਾਦੇ ਖੇਤੀਬਾੜੀ ਕਰਨ ਵਾਲੇ ਜਾਂ ਆਪਣਾ ਬਿਜ਼ਨਸ ਟਰੱਕਾਂ ਦਾ ਕਰਨ ਵਾਲੇ ਪਰਿਵਾਰ ਚੋਂ ਨੇ। ਠੀਕ ਹੈ, ਸਿੱਖੀ ਜਜ਼ਬਾ ਹੈ, ਪਰ ਪੋਲੀਟੀਕਲ ਤਜਰਬਾ ਨਹੀਂ ਹੈਗਾ ਉਹਨਾਂ ਨੂੰ। ਇਸ ਕਰਕੇ ਉਹਨਾਂ ਵੱਲੋਂ ਅਜਿਹੇ ਬਿਆਨ ਦਿੱਤੇ ਜਾਣੇ, ਕੋਈ ਇਹਦੇ ਤੇ ਔਖੇ ਹੋਣ ਦੀ ਲੋੜ ਨਹੀਂ ਕਿਸੇ ਨੂੰ। ਇਹ ਨਾਰਮਲ ਹੁੰਦਾ ਪਰਿਵਾਰਾਂ ਦੇ ਵਿੱਚ। ਸੋ ਇਹ ਇੱਥੋਂ ਫਿਰ ਕੀ ਹੋ ਗਿਆ ਕਿ ਉਹ ਆਇਡੈਂਟੀਫਿਕੇਸ਼ਨ ਹੋ ਗਈ ਪਰਿਵਾਰ ਦੀ ਏਜੰਸੀਆਂ ਨੂੰ ਕਿ ਇਹਨਾਂ ਨੂੰ ਕੈਪਚਰ ਕੀਤਾ ਜਾ ਸਕਦਾ, ਇਹਨਾਂ ਨੂੰ ਦਬਾਅ ਦੇ ਵਿੱਚ ਲਿਆ ਜਾ ਸਕਦਾ। ਅਮ੍ਰਿਤਪਾਲ ਸਿੰਘ ਨੂੰ ਨਹੀਂ ਲਿਆ ਜਾ ਸਕਦਾ, ਪਰ ਉਸ ਦੇ ਪਰਿਵਾਰ ਨੂੰ ਲਿਆ ਜਾ ਸਕਦਾ। ਸੋ ਜਿੰਨੀਆਂ ਸਟੇਟਮੈਂਟਸ ਨੇ ਨਵੀਂ ਪਾਰਟੀ ਬਣਾਉਣ ਦੀਆਂ, ਜਥੇਬੰਦੀ ਬਣਾਉਣ ਦੀਆਂ, ਉਹ ਪਰਿਵਾਰ ਵੱਲੋਂ ਆਉਂਦੀਆਂ ਅਸੀਂ ਦੇਖਦੇ ਸੁਣਦੇ ਹਾਂ। ਸੋ ਇਹ ਇੱਕ ਸਾਡਾ ਕਮਜ਼ੋਰ ਪੱਖ ਕਿਹਾ ਜਾ ਸਕਦਾ। ਪਾਰਟੀ ਬਣ ਜਾਂਦੀ ਹੈ, ਪਾਰਟੀ ਨੂੰ ਲੋਕ ਸਪੋਰਟ ਵੀ ਕਰਦੇ ਨੇ, ਨੌਜਵਾਨ ਵਰਗ ਤਾਂ ਕਰੇਗਾ ਹੀ ਕਰੇਗਾ ਸਪੋਰਟ। ਨੌਜਵਾਨ ਵਰਗ ਨੇ ਟਿਲਟ ਹੋ ਜਾਣਾ, ਅਕਾਲੀ ਦਲ ਅੰਮ੍ਰਿਤਸਰ ਤੋਂ ਨਵੀਂ ਪਾਰਟੀ 'ਚ ਆ ਜਾਣਾ, ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਆ ਜਾਣਾ। ਹੋ ਸਕਦਾ ਕਿ ਇੱਕ ਵਰਗ ਜਿਹੜਾ ਬਾਦਲ ਦਲ ਦੇ ਨਾਲ ਜੁੜਿਆ ਹੋਇਆ ਉਹ ਵੀ ਆ ਜਾਵੇ, ਇਸ ਦੀ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਆਮ ਲੋਕ ਨੇ ਜਿਹੜੇ, ਆਮ ਗੁਰਸਿੱਖ ਲੋਕ ਨੇ ਜਿਹੜੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦੇ, ਗੁਰਦੁਆਰੇ ਜਾਂਦੇ ਨੇ, ਮੱਥਾ ਟੇਕਦੇ ਨੇ, ਨਿਤਨੇਮੀ ਨੇ, ਅੰਮ੍ਰਿਤਧਾਰੀ ਵੀ ਨੇ, ਪਰ ਕਿਸੇ ਰਾਜਨੀਤਿਕ ਵਿਚਾਰਧਾਰਾ ਦੇ ਨਾਲ ਉੱਦਾਂ ਨਹੀਂ ਜੁੜੇ ਹੁੰਦੇ, ਉਹਨਾਂ ਨੇ ਵੀ ਸਪੋਰਟ ਕਰ ਦੇਣੀ ਆ। ਉਹ ਇੱਕ ਵੱਡੀ ਗਿਣਤੀ ਹੁੰਦੀ ਹੈ, ਸਵਿੰਗ ਰੋਲ ਅਦਾ ਕਰਦੇ ਨੇ ਉਹ। ਸੋ ਉਹਦੇ ਨਾਲ ਇੱਕ ਆਧਾਰ ਜਿਹੜਾ ਹੈ ਪਾਰਟੀ ਨੂੰ ਮਿਲ ਸਕਦਾ, ਪਰ ਪਾਰਟੀ ਦੇ ਵਿੱਚ ਅਜਿਹੇ ਕੋਈ ਨਾਮ ਨਹੀਂ ਹੈਗੇ, ਲੀਡਰ ਨਹੀਂ ਹੈਗੇ ਇੱਦਾਂ ਦੇ ਕੋਈ, ਨਾ ਨੌਜਵਾਨ ਵਰਗ ਦੇ ਵਿੱਚੋਂ ਤੇ ਨਾ ਉੱਦਾਂ ਜਿਨ੍ਹਾਂ ਨੇ ਕਿ ਕੰਮ ਕਰਨਾ ਹੁੰਦਾ, ਜਿਨ੍ਹਾਂ ਨੂੰ ਤਜਰਬਾ ਹੁੰਦਾ, ਜਿਹੜੇ ਸ਼ਬਦ ਹੁੰਦੇ ਨੇ ਜਿਨ੍ਹਾਂ ਕੋਲ ਲੋਕ ਰਾਏ ਪੈਦਾ ਕਰਨ ਦੇ, ਲੋਕਾਂ ਨੂੰ ਆਪਣੇ ਨਾਲ ਲਾਉਣ ਦੇ, ਲੋਕਾਂ ਦੇ ਵਿੱਚ ਜਾ ਕੇ ਉਸ ਪੱਧਰ ਦੇ ਉੱਤੇ ਗੱਲ ਕਰਨ ਦੇ, ਉਹ ਉੱਦਾਂ ਦੇ ਸਾਨੂੰ ਲੋਕ ਦਿਖਾਈ ਨਹੀਂ ਦਿੰਦੇ ਕਿਤੇ। ਹਾਂ, ਭਾਈ ਅਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਨ ਵਾਲਾ ਜਿਹੜਾ ਡਾਇਸਪੋਰਾ, ਸਿੱਖ ਡਾਇਸਪੋਰਾ, ਨੌਜਵਾਨ ਵਰਗ, ਉਹ ਜ਼ਰੂਰ ਹੈਗੇ ਨੇ। ਉਹਨਾਂ 'ਚ ਇਹ ਕਲਾ ਹੈਗੀ ਹੈ ਕਿ ਉਹ ਭਾਸ਼ਣ ਕਲਾ ਵੀ ਹੈਗੀ ਹੈ, ਉਹਨਾਂ 'ਚ ਜਜ਼ਬਾ ਵੀ ਹੈ, ਉਹ ਦਲੀਲ ਨਾਲ ਗੱਲ ਵੀ ਕਰ ਸਕਦੇ ਨੇ, ਪਰ ਉਹ ਉੱਥੇ ਜਾ ਨਹੀਂ ਸਕਦੇ ਹੈਗੇ। ਇਹ ਕਮੀ ਉਸ ਪਾਰਟੀ ਨੂੰ ਜ਼ਰੂਰ ਰਹੇਗੀ।